ਉਹ ਇੱਕ ਪਤਾ ਨਹੀਂ ਉਹ ਗੀਤ ਜਾਂ ਸੁਣਿਆ, ਅੱਜ ਕੱਲ੍ਹ ਤਾਂ ਤੁਸੀਂ ਸੁਣਦੇ ਹੁੰਦੇ ਆ, ਉਹ ਬੀਬੀਆਂ ਗਾਉਂਦੀਆਂ ਹੁੰਦੀਆਂ, ਸਹੁੰ ਖਾ ਕੇ ਮੁੱਕਰ ਗਿਆ, ਹੁਣ ਨਹੀਂ ਵੱਸ ਰਾਜਿਆ ਤੇਰੇ, ਐਂ ਕਹਿੰਦੇ ਨਾ। ਆ ਕਈ ਆਉਂਦੇ ਮਜੀਠੀਆ ਸਾਹਿਬ ਸਾਡਾ ਕਾਰਡ ਕੱਟਿਆ ਗਿਆ, ਉਹ ਸਾਡਾ ਤਾਂ ਆਪ ਸਭ ਕੁਝ ਕੱਟਿਆ ਗਿਆ ਭਾਊ, ਅਸੀਂ ਕੀ ਕਰਾ ਦਈਏ ਤੁਹਾਡਾ, ਮਜੀਠੀਆ ਕੀ ਕਰੇ?
ਟਕਸਾਲੀ ਅਕਾਲੀ ਦਲ ਦੇ ਮੁਖੀ ਰਣਜੀਤ ਸਿੰਘ ਬ੍ਰਹਮਪੁਰਾ ਨੂੰ ਉਸ ਵੇਲੇ ਵੱਡਾ ਝਟਕਾ ਲੱਗਿਆ ਜਦੋਂ ਉਹਨਾਂ ਦੇ ਸੰਸਦੀ ਖੇਤਰ Tarantaran ਦੇ ਕਰੀਬ 2 ਦਰਜਨ ਸਰਪੰਚ ਅਕਾਲੀ ਦਲ ਵਿੱਚ ਸ਼ਾਮਿਲ ਹੋ ਗਏ, ਜਿਸ ਦਾ ਐਲਾਨ Bikram Majithia ਵੱਲੋਂ Bibi Jagir Kaur ਦੇ ਹੱਕ ਵਿੱਚ ਰੈਲੀ ਦੌਰਾਨ ਕੀਤਾ ਗਿਆ। ਆਪਣੇ ਭਾਸ਼ਣ ਦੌਰਾਨ Bikram Majithia ਨੇ ਨਾ ਸਿਰਫ ਰਣਜੀਤ ਸਿੰਘ ਬ੍ਰਹਮਪੁਰਾ ਨੂੰ ਰਗੜੇ ਲਾਏ, ਸਗੋਂ ਉਹਨਾਂ ਦੀ ਸਲਾਮਤੀ ਲਈ ਸੁੱਖ ਵੀ ਮੰਗੀ।
ਤੁਸੀਂ ਵੀ ਇਸੇ ਚੱਕਰ 'ਚ ਬੈਠੇ ਸੋ ਕਿ ਇਹ ਸਟੇਜ ਕਦੋਂ ਮੁੱਕੇ ਤੇ ਕਦੋਂ ਜਾਈਏ ਇੱਥੋਂ, ਕਿਉਂਕਿ ਬੜਾ ਲੰਮਾ ਪ੍ਰੋਗਰਾਮ ਚੱਲਿਆ ਤੇ ਮੈਂ ਵੀ ਆਪਦੀ ਵਾਰੀ ਤੁਹਾਡੇ ਤੋਂ ਵੱਧ ਕਾਹਲਾ ਮੈਂ ਪਿਆ ਸੀਗਾ ਕਿ ਮੇਰੀ ਵਾਰੀ ਛੇਤੀ ਆਵੇ, ਕਿਉਂਕਿ ਮੇਰੇ ਲਈ ਵੀ ਜਿਵੇਂ ਬਾਰਡਰ ਖੁੱਲਦਾ ਨਾ, ਇਹ ਖਡੂਰ ਸਾਹਿਬ ਦੇ ਹਲਕੇ ਦੇ ਬਾਰਡਰ ਮਸਾਂ ਹੀ ਖੁੱਲੇ ਆ ਮੇਰੇ ਵਾਸਤੇ, ਨਹੀਂ ਤਾਂ ਬਾਪੂ ਸਾਨੂੰ ਨੇੜੇ ਨਹੀਂ ਫੜਕਣ ਦਿੰਦਾ ਸੀ ਇੱਥੇ। ਬਾਪੂ ਜੀ ਨੂੰ ਪਤਾ ਨਹੀਂ ਐਵੇਂ ਫਿਕਰ ਰਹਿੰਦਾ ਸੀ ਸਾਡਾ, ਮਗਰ ਅਸੀਂ ਤਾਂ ਹਮੇਸ਼ਾ ਹੀ ਦੇਖੋ ਬਜ਼ੁਰਗਾਂ ਦੇ ਆਸ਼ੀਰਵਾਦ ਨਾਲ ਹੀ ਗੱਡੀ ਚੱਲਦੀ ਆ। ਐਂਡ ਮੈਨੂੰ ਇਸ ਗੱਲ ਦੀ ਤਸੱਲੀ ਹੈ ਕਿ ਜੇ ਅੱਜ ਸਾਡੇ ਵਰਗੇ ਨਿਮਾਣੇ ਨਾਚੀਜ਼ ਇਨਸਾਨ ਨੂੰ ਪੰਜਾਬ ਦੀ ਵਿਧਾਨ ਸਭਾ 'ਚ ਫੇਰ ਪਹੁੰਚਣ ਦਾ ਮੌਕਾ ਮਿਲਿਆ, ਇੱਕ ਰਿਕਾਰਡ ਕਾਇਮ ਹੋਇਆ ਮਜੀਠੇ ਹਲਕੇ ਦਾ ਕਿ ਕੋਈ ਵੀ ਲਗਾਤਾਰ 3 ਵਾਰੀ ਨਹੀਂ ਉੱਥੋਂ ਲਗਾਤਾਰ ਬਣ ਕੇ ਗਿਆ, ਤੇ ਬਣ ਕੇ ਵੀ ਠੋਕ ਵਜਾ ਕੇ ਇੱਕ ਮਾਰਜਨ ਨਾਲ ਗਏ ਆ, ਕੋਈ ਛੋਟੀ ਮੋਟੀ ਵੋਟਾਂ ਨਾਲ ਨਹੀਂ ਗਏ ਆ। ਮੇਰੇ ਵੀਰੋ, ਇਹ ਕਿਸੇ ਦੀ ਅਕਲ ਨਾਲ ਨਹੀਂ, ਕਿਸੇ ਸਮਝ ਨਾਲ ਨਹੀਂ, ਕਿਸੇ ਸਕੀਮ ਨਾਲ ਨਹੀਂ ਕੋਈ ਬਣ ਜਾਂਦਾ ਤੇ ਸਰਪੰਚ ਨਹੀਂ ਬਣਦਾ ਹੁੰਦਾ ਕੋਈ ਦੂਜੀ ਵਾਰੀ। ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਤੇ ਗੁਰੂ ਸਾਹਿਬ ਦੀਆਂ ਸੰਗਤਾਂ ਦੀਆਂ ਬਖਸ਼ਿਸ਼ ਤੇ ਇਰਾਦਾ ਜੇ ਨੇਕ ਹੋਵੇ, ਸੋਚ ਚੰਗੀ ਹੋਵੇ, ਉਹ ਕਹਿੰਦੇ ਨਾ ਬਾਕੀ ਦੀਆਂ ਗੱਲਾਂ ਛੱਡੋ, ਦਿਲ ਸਾਫ਼ ਹੋਣਾ ਚਾਹੀਦਾ। ਅਸੀਂ ਤਾਂ ਸਾਫ਼ ਦਿਲ ਨਾਲ ਬਾਪੂ ਜੀ ਦੀ ਵੀ ਅੱਜ ਵੀ ਸੁੱਖ ਮੰਗਦੇ ਆ ਤੇ ਪਹਿਲਾਂ ਵੀ ਸਰਦਾਰ ਬ੍ਰਹਮਪੁਰਾ ਜੀ ਦੀ ਸੁੱਖ ਮੰਗਦੇ ਸਾਂ, ਮਗਰ ਜਦੋਂ ਰੱਬ ਵੱਲੋਂ ਹੀ ਬੁੱਧੀ ਭ੍ਰਿਸ਼ਟ ਹੋ ਜੇ ਫਿਰ ਤਾਂ ਰੱਬ ਹੀ ਬਚਾਵੇ, ਫਿਰ ਹੋਰ ਕੋਈ ਨਹੀਂ ਬਚਾ ਸਕਦਾ। ਮੈਂ ਮਜੀਠੀਆ ਕੀ ਕਰ ਲੂ ਵਿਚਾਰਾ। ਇਸ ਲਈ ਮੈਂ ਤਾਂ ਜਿੱਥੇ ਆਪਾਂ ਰੋਜ਼ ਅਰਦਾਸ ਕਰਦੇ ਆ ਨਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਇਸ ਲਈ ਮੈਂ ਉਹਨਾਂ ਦੇ ਵੀ ਭਲੇ ਦੀ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਸੁਮੱਤ ਬਖਸ਼ੇ, ਜਿਸ ਪੰਥ ਦੀਆਂ ਸੰਗਤਾਂ ਨੇ ਤੁਸਾਂ ਮੇਰੇ ਵੀਰੋ ਕੋਈ ਇੱਥੇ ਸਟੇਜ ਤੇ ਚਲੋ ਬੈਠਣ ਜੋਗੇ ਸਾਨੂੰ ਬਣਾਤਾ, ਬਣਾਇਆ ਤੁਸੀਂ, ਨਹੀਂ ਤਾਂ ਕੋਈ ਇੱਥੇ ਨਹੀਂ ਬਿਠਾਉਂਦਾ ਛੇਤੀ ਕਿਤੇ, ਨਹੀਂ ਤਾਂ ਉੱਥੇ ਨਾ ਉਹ ਪਹਿਲਾਂ ਹੀ ਖਿੱਚ ਲੈਂਦੇ ਉਹਨੂੰ ਥੱਲੇ, ਤੂੰ ਕਿੱਧਰ ਚੜਿਆ ਜਾਂਦਾ। ਇਹ ਜੇ ਇੱਥੇ ਮੌਕਾ ਬਣਿਆ ਇੱਥੇ ਪਹੁੰਚਣ ਦਾ, ਇਹ ਗੁਰੂ ਦੀਆਂ ਸੰਗਤਾਂ ਦਾ ਤੇ ਉਹ ਸੱਚੇ ਪਾਤਸ਼ਾਹ ਦੀ ਮਿਹਰ ਹੈ। ਨਹੀਂ ਤਾਂ ਲੱਲੂ ਕਰੇ ਕਵੱਲੀ ਤੇ ਰੱਬ ਸਿੱਧੀਆਂ ਪਾਉਂਦਾ। ਜਦੋਂ ਇਹ ਗੁਰੂ ਦੀ ਬਖਸ਼ਿਸ਼ ਨਾਲ ਹੀ ਇਹ ਮੌਕਾ ਮਿਲਦਾ। ਇਸ ਲਈ ਮੈਂ ਕਿਹਨੇ ਕਿਹੜੀ ਸਕੀਮ ਲੜਾਈ ਨਹੀਂ ਲੜਾਈ, ਆਪਣਾ ਤਾਂ ਕੰਮ ਆ ਸਿੱਧਾ ਠਾ ਵੱਜਣ ਵਾਲਾ ਕੰਮ, ਸਿੱਧੀ ਗੱਲ ਕਰਨ ਵਾਲੀ। ਤੇ ਮੈਨੂੰ ਇਸ ਗੱਲ ਦੀ ਤਸੱਲੀ ਹੈ ਕਿ ਮਜੀਠੇ ਹਲਕੇ ਦੇ 195 ਬੂਥਾਂ ਚੋਂ 185 ਬੂਥਾਂ ਚੋਂ ਮੈਨੂੰ ਗੁਰੂ ਦੀਆਂ ਸੰਗਤਾਂ ਨੇ ਵੱਡੇ ਪੱਧਰ ਨਾਲ ਜਿਤਾ ਕੇ ਭੇਜਿਆ। ਤੇ ਮੈਂ ਅੱਜ ਵੀ ਇਹੀ ਬੇਨਤੀ ਕਰਨ ਵਾਸਤੇ ਆਇਆ ਕਿ ਵੇਖੋ, ਗੁਰੂ ਦੀ ਬੜੀ ਵੱਡੀ ਬਖਸ਼ਿਸ਼ ਹੋਈ ਹੈ ਕਿ ਇਸ ਇਲਾਕੇ ਨੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਦੀ ਗੱਲ ਕੀਤੀ ਹੈ। ਹਮੇਸ਼ਾ ਭਾਵੇਂ ਰਣੀਕੇ ਸਾਹਿਬ ਲੜਦੇ ਰਹੇ ਤੇ ਭਾਵੇਂ ਬ੍ਰਹਮਪੁਰਾ ਜੀ ਆਏ, ਹਮੇਸ਼ਾ ਤੁਸੀਂ ਵੱਧ ਚੜ੍ਹ ਕੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ, ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿੱਤਾ। ਮੇਰੇ ਵੀਰੋ, ਆ ਜਿਹੜਾ ਸੀਜ਼ਨ ਹੁੰਦਾ ਨਾ, ਜਿਵੇਂ ਵਾਢੀ ਦਾ ਸੀਜ਼ਨ ਹੋ ਜਾਏ ਤੇ ਭਾਵੇਂ ਇਲੈਕਸ਼ਨ ਦਾ ਸੀਜ਼ਨ ਹੋ ਜਾਏ, ਇੱਥੇ ਬੜੇ ਕਿਸਮ-ਕਿਸਮ ਦੇ ਲੋਕ ਆਉਣੇ ਆ ਤੁਹਾਡੇ ਕੋਲ ਤੇ ਕਿਸਮ-ਕਿਸਮ ਦੀਆਂ ਗੱਲਾਂ ਇਹਨਾਂ ਨੇ ਕਰਨੀਆਂ ਨੇ। ਗੁੱਸਾ ਨਾ ਕਰ ਜਿਓ। ਆ ਇੱਥੋਂ ਜਿਹੜੇ ਐਮਐਲਏ ਸਾਹਿਬ ਬਣੇ, ਉਹਨਾਂ ਦਾ ਨਾਂ ਵੀ ਚੇਤੇ ਆ ਕਈਆਂ ਨੂੰ, ਕਿਉਂਕਿ ਦਰਸ਼ਨ ਦੁਰਸ਼ਨ ਤਾਂ ਨਹੀਂ ਤੁਹਾਨੂੰ ਹੁੰਦੇ, ਮੈਨੂੰ ਪਤਾ ਲੱਗਿਆ। ਕਦੋਂ ਅਖੀਰਲੀ ਵਾਰੀ ਕਦੋਂ ਦਰਸ਼ਨ ਹੋਏ ਸੀ? ਸੱਚੀ ਸੱਚੀ ਦੱਸਿਓ ਮਾੜਾ ਜਿਹਾ, ਹਲਕੇ 'ਚ ਕਦੇ ਵੇਖਿਆ ਸੀਗਾ? ਸੜਕ ਟੱਪਦਿਆਂ ਨੂੰ ਵੀ ਮੈਨੂੰ ਲੱਗਦਾ 2 ਸਾਲ ਹੋ ਗਏ। ਉਹ ਵੀ ਜਿਵੇਂ ਮੌਸਮ ਹੁੰਦਾ ਨਾ ਫੇਰ ਹੀ ਆਉਂਦੇ ਆ। ਹੁਣ ਕਹਿੰਦੇ ਫੇਰ ਮੌਸਮ ਉਹੋ ਜਿਹਾ ਆਇਆ ਇਲੈਕਸ਼ਨ ਵਾਲਾ, ਤੇ ਉਹਨਾਂ ਨੇ ਫੇਰ ਕੋਈ ਲੰਮੀ ਚੌੜੀ ਕਹਾਣੀ ਪਾ ਕੇ ਪੇਸ਼ ਹੋ ਜਾਣਾ। ਇਸ ਲਈ ਭਰਾਵੋ, ਇਹ ਜਿਹਾ ਤੋਂ ਬਚ ਜਿਓ।
ਅਕਾਲੀ ਦਲ ਦੀ ਰੈਲੀ ਹੋਵੇ ਤੇ ਕੈਪਟਨ ਸਰਕਾਰ ਵੱਲੋਂ ਚੋਣਾਂ ਤੋਂ ਪਹਿਲਾਂ ਕੀਤੇ ਵਾਅਦਿਆਂ ਦੀ ਗੱਲ ਨਾ ਹੋਵੇ, ਇਹ ਕਿਵੇਂ ਹੋ ਸਕਦਾ ਹੈ? Bikram Majithia ਨੇ ਸਟੇਜ ਤੋਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਖਿਲਾਫ ਜੰਮ ਕੇ ਭੜਾਸ ਕੱਢੀ।
ਇਲੈਕਸ਼ਨ ਲੜਨੀ ਕੋਈ ਸੌਖਾ ਕੰਮ ਤਾਂ ਨਹੀਂ, ਮੈਨੂੰ ਲੱਗਦਾ ਜਿੰਨੇ ਤੁਸੀਂ ਪੰਚ ਸਰਪੰਚ ਆਏ ਹੋ ਇਸ ਗੱਲ ਨਾਲ ਸਹਿਮਤ ਹੋ। ਇਲੈਕਸ਼ਨ ਤਾਂ ਤਾਂ ਹੀ ਲੜੀ ਜਾ ਸਕਦੀ ਹੈ, ਤਾਂ ਹੀ ਜਿੱਤੀ ਜਾ ਸਕਦੀ ਹੈ ਜੇ ਲੋਕਾਂ ਦੇ ਪ੍ਰਤੀ ਲੋਕ ਇਹ ਮਹਿਸੂਸ ਕਰਦੇ ਹੋਣ ਕਿ ਨਹੀਂ, ਇਹ ਬੰਦਾ ਜਾਂ ਇਹ ਭੈਣ ਸਾਡੀ, ਇਹਦੀ ਕਾਰਗੁਜ਼ਾਰੀ ਠੀਕ ਹੈ ਤੇ ਇਹ ਇਮਾਨਦਾਰ ਹੈ, ਇਹਦੀ ਸੋਚ ਚੰਗੀ ਹੈ। ਆ ਬੀਬੀ ਜੀ ਨੇ ਜ਼ਿਕਰ ਕੀਤਾ ਥੋੜਾ ਜਿਹਾ, ਇੱਥੇ ਲੰਮਾ ਚੌੜਾ ਭਾਸ਼ਣ ਦੇ ਕੇ, ਤੇ ਉਹਨੇ ਭਾਸ਼ਣ ਵੀ ਉਹਦਾ ਰਿਕਾਰਡ ਕੱਢ ਲਿਓ। ਅੱਜ ਕੱਲ ਤਾਂ ਫੋਨ ਬੜਾ ਜ਼ਬਰਦਸਤ ਹੈ, ਭਾਵੇਂ ਕੈਪਟਨ ਨੇ ਤਾਂ ਨਹੀਂ ਦਿੱਤਾ, ਵਾਅਦਾ ਤਾਂ ਕੀਤਾ ਸੀ। ਆ ਭਾਊ, ਮੈਨੂੰ ਲੱਗਿਆ ਤੂੰ ਵੀ ਫਾਰਮ ਭਰਿਆ ਸੀ ਉਦੋਂ ਲੱਡੂ। ਇਹ ਕਈਆਂ ਨੇ ਫਾਰਮ ਭਰੇ ਸੀ, ਠੱਗੇ ਤਾਂ ਸਾਰੇ ਗਏ। ਚਲੋ ਕਿਹੜਾ ਇੱਕ ਗੱਲ ਦੀ ਠੱਗੀ ਵੱਜੀ ਆ, ਉਹ ਸਾਰੇ ਕੰਮਾਂ 'ਚ ਹੀ ਵੱਜ ਗਈ।
ਇਹ ਜਿਹੜੇ ਮੁਲਾਜ਼ਮ ਵੀਰ ਖੜੇ ਆ, ਐਵੇਂ ਨਹੀਂ ਆਪਾਂ ਨੂੰ ਵੇਖ ਕੇ ਖੁਸ਼ ਹੋਈ ਜਾਂਦੇ। ਭਾਵੇਂ ਆਪਾਂ ਤਾਂ ਇਹਨਾਂ ਨਾਲ ਕੀ ਕਰਨਾ, ਕੁਛ ਨਹੀਂ ਸਵਾਰਨ ਜੋਗੇ ਅੱਜ ਕੱਲ੍ਹ, ਮਗਰ ਇਹ ਖੁਸ਼ ਸਾਨੂੰ ਵੇਖ ਕੇ ਹੀ ਹੁੰਦੇ ਆ। ਮੈਂ ਵੇਖਿਆ ਇਹਨਾਂ ਨੂੰ, ਭਾਵੇਂ ਸਾਡੀ ਸਟੇਜ ਤੇ 3-4 ਘੰਟੇ ਜਦੋਂ ਕਾਂਗਰਸੀ ਆ ਜਾਣ, ਇਹਨਾਂ ਨੂੰ ਵੀ ਫਿਰ ਮੈਂ ਵੇਖਿਆ ਇਹਨਾਂ ਦੇ ਹਾਸਾ ਜਿਹਾ ਵੀ ਨਹੀਂ ਆਉਂਦਾ ਮਾੜਾ ਜਿਹਾ ਵੀ। ਇਹ ਐਵੇਂ ਨਹੀਂ, ਇਹ ਵੀ ਮਹਾ ਦੁਖੀ ਅੰਦਰੋਂ, ਕਹਿ ਨਹੀਂ ਸਕਦੇ। ਵਰਦੀ ਬਈ ਇਹ ਸਰਕਾਰੀ ਨੌਕਰੀ ਇਹੋ ਜਿਹੀ ਹੁੰਦੀ ਆ, ਨਹੀਂ ਕਿਹਾ ਜਾ ਸਕਦਾ ਸਰਕਾਰ ਦੇ ਖਿਲਾਫ, ਮਗਰ ਰਗੜਾ ਇਹਨਾਂ ਤੇ ਵੀ ਬੰਨਤਾ ਮੌਜੂਦਾ ਸਰਕਾਰ ਨੇ। ਮੁਲਾਜ਼ਮ ਨਹੀਂ ਛੱਡਿਆ, ਕਿਸਾਨ ਨਹੀਂ ਛੱਡਿਆ, ਨੌਜਵਾਨ ਨਹੀਂ ਛੱਡਿਆ, ਦਲਿਤ ਭਰਾ ਨਹੀਂ ਛੱਡੇ, ਬੈਕਵਰਡ ਕਲਾਸ ਨਹੀਂ ਛੱਡੀ, ਆ ਇੰਡਸਟਰੀ ਨਹੀਂ ਛੱਡੀ। ਆ ਬਿੱਲ ਵੀ ਜਿਹੜੇ ਲੱਗਦੇ ਆਉਣ ਮੋਟੇ-ਮੋਟੇ ਆਉਂਦੇ ਆ। ਉਹ ਇੱਕ ਪਤਾ ਨਹੀਂ ਉਹ ਗੀਤ ਜਾਂ ਸੁਣਿਆ, ਅੱਜ ਕੱਲ੍ਹ ਤਾਂ ਤੁਸੀਂ ਸੁਣਦੇ ਹੁੰਦੇ ਆ, ਉਹ ਬੀਬੀਆਂ ਗਾਉਣ ਡੀਆਂ ਹੁੰਦੀਆਂ, ਸਹੁੰ ਖਾ ਕੇ ਮੁੱਕਰ ਗਿਆ, ਹੁਣ ਨਹੀਂ ਵੱਸ ਰਾਜਿਆ ਤੇਰੇ, ਐਂ ਕਹਿੰਦੇ ਨਾ। ਉਹ ਆ ਕੰਮ ਇਹ ਵਾਕਿਆ ਕੰਮ ਇਹ ਜਿਹਾ, ਸਹੁੰ ਤਾਂ ਖਾ ਲਈ, ਮਗਰ ਸਾਨੂੰ ਅਫਸੋਸ ਇਸ ਗੱਲ ਦਾ, ਜੇ ਯਾਦ ਕਰੋ ਗੁਟਕਾ ਸਾਹਿਬ ਫੜਾਇਆ ਕਿਹਨੇ ਸੀ? ਚੇਤੇ ਆਉਂਦਾ ਕਿਹਨੇ ਫੜਾਇਆ ਸੀ? ਆ ਤੁਹਾਡੇ ਵਾਲਾ ਗੁੱਸਾ ਨਾ ਕਰ ਜਿਓ, ਇੱਧਰ ਵਾਲਾ ਐਮਐਲਏ ਨਾਲ ਖਲੋਤਾ ਸੀ ਜੋ ਮੈਂ ਫੋਟੋ ਵੇਖੀ ਆ। ਕਿਉਂ ਵਿਰਸਾ ਸਿੰਘ ਜੀ, ਤੁਸੀਂ ਵੇਖੀ ਹੋਣੀ ਧਿਆਨ ਨਾਲ। ਦੋ ਮਹਾ ਗੱਪੀ ਬੰਦੇ, ਮੈਂ ਤਾਂ ਉਹਨਾਂ ਨੂੰ ਪੁੱਛਦਾ ਅੱਜ, ਜੇ ਰੱਬ ਪ੍ਰਤੀ ਮਾੜਾ ਜਿਹਾ ਵੀ ਤੁਹਾਡੇ ਮਨ 'ਚ ਸਤਿਕਾਰ ਹੈ ਤੇ ਤੁਸੀਂ ਗੁਟਕਾ ਸਾਹਿਬ ਜਦੋਂ ਕੈਪਟਨ ਨੂੰ ਫੜਾਇਆ ਸੀ, ਜਿਹਨੇ ਤਲਵੰਡੀ ਸਾਬੋ ਵੱਲ ਮੂੰਹ ਕਰਕੇ ਸਹੁੰ ਚੁੱਕੀ ਸੀ, ਲੋਕਾਂ ਨਾਲ ਵਾਅਦੇ ਕੀਤੇ ਸਨ ਕਿਸਾਨੀ ਕਰਜ਼ਾ ਮਾਫੀ ਦੇ ਜਾਂ ਘਰ ਘਰ ਨੌਕਰੀ ਦੇ ਜਾਂ ਦਲਿਤ ਭਰਾਵਾਂ ਨੂੰ ਜਾਂ ਬਜ਼ੁਰਗਾਂ ਦੀ 2500 ਪੈਨਸ਼ਨ ਦੀ ਜਾਂ ਬੇਰੋਜ਼ਗਾਰੀ ਭੱਤੇ ਦਾ, ਅੱਜ ਮੇਰਾ ਵੀਰ ਉਹ ਇੱਕ ਵਾਅਦਾ ਨਹੀਂ ਹੋਇਆ। ਜੇ ਤੂੰ ਗੁਰੂ ਦਾ ਤੇ ਫਿਰ ਕੈਪਟਨ ਅਮਰਿੰਦਰ ਤੋਂ ਹਿਸਾਬ ਜ਼ਰੂਰ ਮੰਗੀ ਉਸ। ਮਗਰ ਮੇਰੇ ਵੀਰੋ, ਇਹ ਕਾਂਗਰਸ ਤੋਂ ਜੇ ਤੁਸੀਂ ਗੁਰੂ ਪ੍ਰਤੀ ਕੋਈ ਆਸ ਰੱਖ ਲੋ ਨਾ, ਫਿਰ ਵਾਕਈ ਪਤਾ ਨਹੀਂ ਜਿਹੜਾ ਇਹ ਵਾਕਈ ਮਾਝੇ ਵਾਲੇ ਤੁਸੀਂ ਦਰਿਆ ਦਿਲ ਬੰਦੇ ਹੀ ਆ। ਮੈਂ ਹੈਰਾਨ ਹੋ ਗਿਆ। ਗੁੱਸਾ ਨਾ ਕੋਈ ਕਰ ਜਿਓ ਭਰਾ, ਸਭ ਨੂੰ ਜਿਵੇਂ ਜਿਹਨੂੰ ਜਿਹੜੀ ਸੂਰਤ ਮੁਬਾਰਕ ਹੈ, ਮਗਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਤਾਂ ਖਾਲਸੇ ਦਾ ਰੂਪ ਵੀ ਚੰਗਾ ਲੱਗਦਾ ਸੀ। ਤੇ ਮੈਂ ਹੈਰਾਨ ਹੁੰਨਾ ਕਿ ਅੱਜ ਕੱਲ ਪੰਥਕ ਗੱਲਾਂ, ਖਾਲਸੇ ਦੀਆਂ ਗੱਲਾਂ ਕੌਣ ਆ ਕੇ ਕਰਦਾ? ਜਾਂ ਤਾਂ ਜਿਨ੍ਹਾਂ ਨੇ ਟੈਂਕਾਂ ਤੋਪਾਂ ਨਾਲ, ਜਾਂ ਤਾਂ ਆਜ਼ਾਦੀ ਤੋਂ ਪਹਿਲਾਂ ਅਹਿਮਦ ਸ਼ਾਹ ਅਬਦਾਲੀ ਜ਼ਕਰੀਆ ਖਾਨ ਵਰਗਿਆਂ ਨੇ ਸ਼੍ਰੀ ਹਰਮੰਦਰ ਸਾਹਿਬ ਤੇ ਢਹਿ ਢੇਰੀ ਕਰਨ ਦੀ ਹਿੰਮਤ ਕੀਤੀ ਸੀ। ਤੇ ਆਜ਼ਾਦੀ ਤੋਂ ਬਾਅਦ ਜੇ ਕੋਈ ਪਾਰਟੀ ਹੋਈ ਹੈ ਜਾਂ ਕੋਈ ਪ੍ਰਧਾਨ ਮੰਤਰੀ ਹੋਇਆ ਜਾਂ ਕੋਈ ਪਰਿਵਾਰ ਹੋਇਆ, ਉਹ ਗਾਂਧੀ ਪਰਿਵਾਰ ਹੈ। ਤੇ ਫਿਰ ਆ ਕੇ ਗੱਲਾਂ ਮਗਰ ਇੱਥੇ ਕਰਨਗੀਆਂ ਪੰਥ ਦੀਆਂ। ਇੱਕ ਆ ਜਿਹੜਾ ਪਰਸੋਂ ਚੌਥੀ ਹੋ ਕੇ ਗਿਆ, ਉਹਦੀ ਆਪ ਦੀ ਸ਼ਕਲ ਸੂਰਤ ਤਾਂ ਵੇਖੀ ਆ ਤੁਸੀਂ। ਹੁਣ ਜੇ ਉਹ ਪੰਥ ਤਿਆਰ ਕਰਨ ਲੱਗ ਗਏ ਆਪਣਾ, ਤੇ ਸੱਚਾ ਪਾਤਸ਼ਾਹ ਹੀ ਬਚਾਵੇ, ਫਿਰ ਤਾਂ ਬਚਾਵੇ, ਹੋਰ ਨਹੀਂ ਕੋਈ ਬਚਾ ਸਕਦਾ।
ਹਾਲਾਂਕਿ ਮੌਕਾ ਕੈਪਟਨ ਸਰਕਾਰ ਦੀਆਂ ਪੋਲਾਂ ਖੋਲ੍ਹਣ ਦਾ ਸੀ, ਪਰ ਮਜੀਠੀਆ ਨੇ ਗੱਲਾਂ-ਗੱਲਾਂ ਵਿੱਚ ਆਪਣੀ ਹੀ ਪਾਰਟੀ ਦੀਆਂ ਪੋਲਾਂ ਖੋਲ੍ਹ ਦਿੱਤੀਆਂ। ਮਜੀਠੀਆ ਮੁਤਾਬਿਕ ਉਹਨਾਂ ਦੀ ਸਰਕਾਰ ਵੇਲੇ ਲੋਕਾਂ ਨੂੰ ਬਿਜਲੀ ਦੀਆਂ ਕੁੰਡੀਆਂ ਪਾਉਣ ਦੀ ਖੁੱਲ੍ਹ ਸੀ।
ਆ ਕਈ ਆਉਂਦੇ ਮਜੀਠੀਆ ਸਾਹਿਬ ਸਾਡਾ ਕਾਰਡ ਕੱਟਿਆ ਗਿਆ, ਉਹ ਸਾਡਾ ਤਾਂ ਆਪ ਸਭ ਕੁਝ ਕੱਟਿਆ ਗਿਆ ਭਾਊ, ਅਸੀਂ ਕੀ ਕਰਾ ਦਈਏ ਤੁਹਾਡਾ? ਮਜੀਠੀਆ ਕੀ ਕਰੇ? ਕਦੇ ਮੇਰੇ ਕੋਲ ਰੋਜ਼ ਮੇਰੇ ਘਰ ਦੇ ਬਾਹਰ ਆ ਜਾਂਦੇ ਜੀ ਸਾਡਾ ਬਿੱਲ ਲੱਖ ਰੁਪਈਆ ਆ ਗਿਆ। ਮਜੀਠੀਆ ਤਾਂ ਆਪਦੀ ਜਾਨ ਬਚਾਉਣ ਡਿਆ, ਮੇਰਾ ਨਾ ਆ ਜੇ ਕਦੇ 5 ਲੱਖ। ਉਹਨਾਂ ਨੇ ਕਹਿਣਾ ਇੱਥੇ ਪਤਾ ਕੀ ਲੱਗ ਰਿਹਾ, ਤੇ ਹਰੇਕ ਨਾਲ ਹੀ ਬਣਦੀ ਆ। ਇਹ ਤਾਂ ਬਾਪੂ ਸੀ ਜਿਹੜਾ ਕਹਿੰਦਾ ਸੀ ਜੇ ਕੋਈ ਬਿਜਲੀ ਬੋਰਡ ਵਾਲੇ, ਹੋਰ ਮੈਂ ਦੱਸਦਾ ਤੁਹਾਨੂੰ ਸੱਚੀ ਦੀ ਗੱਲ ਆ, ਵਿਰਸਾ ਸੋ ਤਸਦੀਕ ਕਰ ਦੂ ਇਸ ਗੱਲ ਨੂੰ ਜਾਂ ਹਰਮੀਤ ਸੋ ਕਰ ਦੇਣਗੇ। ਸਾਨੂੰ ਮਾਝੇ ਵਾਲਿਆਂ ਨੇ, ਬਾਪੂ ਜੀ ਬਾਦਲ ਸਾਹਿਬ ਨੇ ਇੱਕ ਵਾਰੀ ਸੀਐਮ ਹਾਊਸ ਸੱਦ ਲਿਆ ਤੇ ਸੱਦ ਕੇ ਕਹਿੰਦੇ ਆ ਤੁਹਾਡੇ ਅੱਗੇ ਕਾਕਾ ਜੀ ਕਹਿ ਦਿੰਦੇ ਹੁੰਦੇ ਸੀ ਕਦੇ ਪਿਆਰ 'ਚ ਸਾਰ ਸਾਹਿਬ ਜਾਂ ਕਾਕਾ ਜੀ ਤੋਂ ਸਿਵਾ ਉਹਨਾਂ ਨੇ ਅੱਗੇ ਗੱਲ ਕੋਈ ਆ ਮੇਰੇ ਹੱਥ ਜੋੜੇ ਤੁਹਾਡੇ ਅੱਗੇ। ਅਸੀਂ ਕਿਹਾ ਬਾਪੂ ਹੱਥ ਜੋੜੀ ਜਾਂਦਾ ਹੁਣ ਬੜਾ ਮਹਿੰਗਾ ਪਊ। ਅਸੀਂ ਸਾਰੇ ਖੜੇ ਹੋ ਗਏ, ਸਾਰੇ ਐਮਐਲਏ ਹੱਥ ਜੋੜ ਕੇ ਖੜ ਗਏ, ਬਾਪੂ ਜੀ ਸਾਡੀ ਗਲਤੀ ਦੱਸੋ। ਉਹ ਕਹਿੰਦੇ ਯਾਰ ਤੁਹਾਡੇ ਉੱਥੇ ਕੁੰਡੀ ਕਾਂਡੀ ਬੜੀ ਲੱਗਦੀ ਆ, ਤੇ ਤੁਸੀਂ ਕਹਿੰਦੇ ਜਦ ਕੋਈ ਬਿਜਲੀ ਬੋਰਡ ਵਾਲਾ ਜਾਂਦਾ ਤੁਸੀਂ ਕਿਸੇ ਨੂੰ ਕੁਝ ਕਰਨ ਨਹੀਂ ਦਿੰਦੇ। ਮੈਂ ਕਿਹਾ ਬਾਪੂ ਜੀ ਤੁਸੀਂ ਆਪ ਹੀ ਤਾਂ ਕਹਿੰਦੇ ਹੋ ਮਾਤੜ ਲੋਕ ਨੇ, ਇਹ ਅੱਗੇ ਇੰਨੀਆਂ ਲੜਾਈਆਂ ਲੜ ਰਹੇ ਆ ਬਾਰਡਰ ਦੇ ਲੋਕ, ਇਹਨਾਂ ਤੇ ਕਿਸੇ ਤਰੀਕੇ ਦਾ ਕਸ਼ਟ ਨਾ ਪਰੇ, ਅਸੀਂ ਤਾਂ ਤੁਹਾਡੀ ਗੱਲ ਤੇ ਪਹਿਰਾ ਦਿੰਨੇ ਆ। ਇੰਨੀ ਗੱਲ ਅਸੀਂ ਕੀਤੀ ਤੇ ਬਿਜਲੀ ਬੋਰਡ ਵਾਲਿਆਂ ਨੇ ਕਿਹਾ ਜਾਓ ਯਾਰ ਇਹਨਾਂ ਲੋਕਾਂ ਨੂੰ ਛੱਡੋ, ਤੰਗ ਤੁੰਗ ਨਾ ਕਰਿਆ ਕਰੋ, ਸ਼ਹਿਰਾਂ ਵੱਲ ਮੂੰਹ ਰੱਖਿਆ ਕਰੋ, ਇਹਨਾਂ ਵਿਚਾਰਿਆਂ ਦੇ ਨਾ ਪੱਲੇ ਕੁਛ, ਇਹਨਾਂ ਨੂੰ ਤੰਗ ਨਾ ਕਰੀ। ਤੇ ਹੁਣ ਲਾ ਕੇ ਵੇਖਿਓ ਕੁੰਡੀ ਨਾਲ ਹੀ ਕੁੰਡਾ ਹੋ ਜਾਂਦਾ ਬਿੱਲ ਨਾਲ, ਨਾਲ ਹੀ ਪਰਚਾ ਹੁੰਦਾ, ਹੁੰਦਾ ਕਿ ਨਹੀਂ ਹੁੰਦਾ?
ਹੁੰਦਾ ਜੀ।
ਪੱਕਾ ਕੰਮ ਕਰਤਾ।
ਦੱਸ ਦਈਏ ਕਿ 2014 ਦੀਆਂ ਲੋਕ ਸਭਾ ਚੋਣਾਂ ਵਿੱਚ ਰਣਜੀਤ ਸਿੰਘ ਬ੍ਰਹਮਪੁਰਾ ਨੇ ਅਕਾਲੀ ਦਲ ਦੇ ਉਮੀਦਵਾਰ ਵਜੋਂ ਚੋਣ ਜਿੱਤੀ ਸੀ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮਾਮਲੇ 'ਚ ਬਾਦਲ ਪਿਓ ਪੁੱਤ ਦਾ ਨਾਂ ਆਉਣ ਤੋਂ ਬਾਅਦ ਬ੍ਰਹਮਪੁਰਾ ਨੇ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਸੀ ਅਤੇ ਆਪਣੀ ਨਵੀਂ ਪਾਰਟੀ ਦਾ ਗਠਨ ਕਰ ਲਿਆ ਸੀ, ਜਿਸ ਤੋਂ ਬਾਅਦ ਆਗਾਮੀ ਲੋਕ ਸਭਾ ਚੋਣਾਂ ਲਈ ਅਕਾਲੀ ਦਲ ਵੱਲੋਂ Bibi Jagir Kaur ਨੂੰ ਮੈਦਾਨ ਵਿੱਚ ਉਤਾਰਿਆ ਗਿਆ। Bureau report, Punjabi Lok channel.